ਗੁਲਜ਼ਾਰ ਬਾਈ, ਪਹਿਲਾਂ ਤਾਂ ਬਹੁਤ ਸਤਿ ਸ੍ਰੀ ਅਕਾਲ, ਕਿਉਂਕਿ ਜਿੱਥੇ ਤੁਹਾਡੇ ਕਬੱਡੀ ਦੇ ਲੋਕ ਦੀਵਾਨੇ ਸੀ ਤੇ ਉੱਥੇ ਜਿਹੜੀ ਹੁਣ ਸ਼ੌਂਕ ਦੀ ਗੱਲ ਆ, ਇੱਕ ਸ਼ੌਂਕ ਕਬੂਤਰਬਾਜੀ ਦਾ, ਤੇ ਇਹਦੇ ਵੀ ਲੋਕ ਦੀਵਾਨੇ ਆ, ਉਸਤਾਦ ਲੋਕ ਹੋ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ। ਹਾਂਜੀ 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 ਹਾਂਜੀ।
ਤੇ ਅੱਜ ਦੇ ਇਹ ਪ੍ਰੋਗਰਾਮ ਦੀ ਕੀ ਲੋੜ ਪੈ ਗਈ?
ਲੋੜ ਪੈ ਗਈ ਜੀ। ਇੱਕ ਤਾਂ ਜੋ ਡਿੱਕਾ ਲਾਤਾ ਨਾ ਲੱਗ ਗਿਆ ਸੀ ਪਹਿਲਾਂ ਵੀ ਇਹਨਾਂ ਨੇ ਪੇਟਾ ਵਾਲਿਆਂ ਨੇ ਦੇਤੀ ਸੀਗੀ, ਚਲੋ ਉਹ ਵਾਪਸ ਲੈ ਲਈ ਉਹਨਾਂ ਨੇ। ਧੰਨਵਾਦ ਕਰਦੇ ਹਾਂ ਜੀ ਖੁੱਡੀਆਂ ਸਾਹਿਬ ਦਾ ਤੇ ਇਹਦਾ MP ਸਾਹਿਬ ਦਾ, ਮੀਤ ਹੇਰ ਦਾ ਤੇ MP ਖਾਲਸਾ ਜੀ।
ਮੀਤ ਹੇਰ Khalsa ਜੀ।
ਤੇ ਇਹਨਾਂ ਨੇ ਖਾਲਸੇ ਨੇ ਮਿਲ ਕੇ ਖੁੱਡੀਆਂ ਸਾਹਿਬ ਨੂੰ ਕੀਤਾ ਤੇ ਉਹਨੇ ਕਰਕੇ ਉਹਦੇ ਖੋਲਤੀ। ਤੇ ਚਲੋ ਆਹ ਸਾਨੂੰ ਏਕਾ ਦਿਖਾਉਣਾ ਪਿਆ ਵੀ ਸਾਡੀ ਏਕਤਾ ਇੰਨੀ ਆ ਕਬੂਤਰਬਾਜ਼ਾਂ ਦੀ, ਵੀ ਇੰਨਾ ਏਕਾ ਵਾ ਸਾਡਾ ਵੀ ਸਾਡੀ ਕਾਲ ਤੇ ਹੁੰਦੇ ਆ।
ਨਹੀਂ, ਸਾਰੇ ਹੀ ਇੱਥੇ ਆਇਆ, ਕਬੂਤਰਬਾਜ਼ ਵੀ, ਘੋੜਿਆਂ ਵਾਲੇ,
ਹਾਂ, ਕਬੂਤਰ ਵਾਲੇ, ਘੋੜੇ
ਹਾਂ,
ਬਲਦਾਂ
ਵਾਲੇ, ਬਲਦ ਵਾਲੇ,
ਸਾਰੇ
ਵਾਲੇ, ਘੋੜੇ,
ਸਾਰੇ ਸਾਰੇ ਸ਼ੌਕੀਨ।
ਸ਼ੌਕੀਨ, ਸਾਰੇ ਸ਼ੌਕੀਨ ਆ।
ਜਿਹੜੇ ਜਾਨਵਰਾਂ ਨੂੰ, ਜਾਣੀ ਪੰਜਾਬੀਆਂ ਨੂੰ
ਹਾਂ, ਜਿੰਨੀਆਂ ਗੇਮਾਂ ਵਾ, ਘੋੜੇ ਆ, ਵੱਛੇ ਆ, ਸਭ ਗੱਲ ਗੇਮਾਂ ਵਾਲੇ ਬੰਦੇ ਸਾਰੇ ਇਕੱਠੇ ਹੋ ਗਏ ਇੱਥੇ ਇੱਕ ਪਲੇਟਫਾਰਮ ਤੇ ਇਕੱਠੇ ਬਈ ਜਗਰੂਪ ਨੇ ਕੀਤੇ ਆ ਹਨਾ।
ਸਾਰੇ ਇਕੱਠੇ।
ਤੇ ਇਹ ਸਾਰੇ ਬੰਦੇ ਨਾਲ ਆਪੇ ਸਾਰੇ ਆਏ, ਕਿਸੇ ਨੂੰ ਕੋਈ ਲਿਆਂਦਾ ਨਹੀਂ, ਕੋਈ ਪੈਸਿਆਂ ਤੇ ਨਹੀਂ ਲਿਆਂਦਾ, ਕਿਸੇ ਨੂੰ ਖਰੀਦ ਕੇ ਨਹੀਂ ਲਿਆਂਦਾ, ਸਾਰੇ ਪਿਆਰ ਨਾਲ ਹੀ ਆਏ ਆ। ਜਿਹੜੇ ਸ਼ੌਂਕ ਰੱਖਦੇ ਆ ਕਬੂਤਰਬਾਜੀ ਦਾ ਨਾ ਤੇ ਘੋੜਿਆਂ ਦਾ, ਕੁੱਤਿਆਂ ਦਾ, ਸਾਰੇ ਸ਼ੌਂਕ ਨੂੰ ਆਪੇ ਸ਼ੌਂਕ ਨੂੰ ਆਏ ਆ ਬੰਦੇ ਬਾਈ।
ਤੇ ਅੱਜ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਸਰਕਾਰ ਨੂੰ ਮੈਸੇਜ ਦੇਣਾ ਸਾਡੀਆਂ ਗੇਮਾਂ ਖੋਲ੍ਹੀਆਂ ਕੀਤੀਆਂ ਜਾਣ, ਵਿਰਾਸਤ ਖੇਡ ਆ ਸਾਡੀ, ਵੀ ਇਹ ਖੁੱਲ੍ਹਿਆ ਜਾਣ, ਸਾਨੂੰ ਡਿੱਕਾ ਨਾ ਲੱਗੇ ਕੋਈ ਵੀ।
ਵੀ ਸਾਡਾ ਇਹ ਐਕਟ ਬਣ ਜੇ ਵਿਧਾਨ ਸਭਾ ਦੇ ਵਿੱਚ।
ਵੀ ਕਈ ਗਰਾਂ ਸਾਨੂੰ ਆ ਕੇ ਮੁਲਾਜ਼ਮ ਤੰਗ ਕਰਦੇ ਆ, ਕਈ ਗਰਾਂ ਵੀ ਇਹ ਬੰਦ ਆ ਹਨਾ।
ਹਾਂ ਜੀ,
ਇਹ ਮੈਸੇਜ ਦਿੱਤਾ ਜਾਵੇ, ਉੱਤੋਂ ਭਗਵੰਤ ਮਾਨ ਨੂੰ ਲਾਂਚ ਕਰਨਾ ਚਾਹੀਦਾ ਬਈ ਆਹ ਗੇਮਾਂ ਖੋਲ੍ਹਦੇ, ਇਹਨਾਂ ਨੂੰ ਤੰਗ ਨਾ ਕੀਤਾ ਜਾਵੇ ਕਬੂਤਰਬਾਜ਼ ਨਾਲ, ਵੱਛਿਆਂ ਵਾਲਿਆਂ ਨੂੰ, ਇਹਨਾਂ ਕੁੱਤਿਆਂ ਵਾਲਿਆਂ ਨੂੰ।
ਮੁੱਖ ਮੰਤਰੀ ਸਾਹਿਬ ਤਾਂ ਆਪ ਸਾਰੀਆਂ ਇਹ ਗੇਮਾਂ ਖੇਡਦੇ ਰਹੇ ਆ, ਕਿਉਂਕਿ ਮਿੱਟੀ ਨਾਲ ਜੁੜੇ ਹੋਏ ਆ।
ਹਾਂਜੀ, ਤਾਈਓ ਤਾਂ ਉਹਨਾਂ ਨੇ ਛੇਤੀ ਖੋਲ੍ਹਤੀ ਜੀ।
ਹਾਂ ਜੀ,
ਅੱਛਾ, ਇਹ ਵੀ ਫਰਕ ਤਾਂ ਹੈ,
ਉਹ ਵੀ ਪਿੰਡਾਂ ਦੇ
ਹਾਂ, ਫਰਕ ਹੈਗਾ
ਉਹ ਵੀ ਪਿੰਡਾਂ
ਜੀ, ਫਿਰ ਮੰਨਦੇ ਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਸਰਕਾਰ ਦਾ, ਤੇ
ਬਹੁਤ ਛੇਤੀ।
ਸਰਕਾਰ
ਵੀ ਉਹਨਾਂ ਨੇ ਛੇਤੀ ਕਾਗਜ਼ ਵਾਪਸ ਲਏ ਆਪਦੇ।
ਕਾਗਜ਼।
ਤੇ ਹਾਂ, ਧੰਨਵਾਦ ਆ ਸਰਕਾਰ ਦਾ ਮੌਜੂਦਾ ਦਾ।
ਅੱਛਾ, ਜਿਹੜੇ ਉਹ ਪੇਟਾ ਵਾਲਿਆਂ ਨੇ ਕੁਛ ਇਹੋ ਜਿਹੀਆਂ ਗੱਲਾਂ ਕੀਤੀਆਂ ਸੀ ਵੀ ਫੀਮ ਦਿੰਦੇ ਆ, ਜਿਨ੍ਹਾਂ ਨੂੰ ਕੋਈ ਪਤਾ ਨਹੀਂ ਹੈਗਾ, ਕਿਉਂਕਿ ਗਾਹਾਂ ਪੁੱਛਣ ਵਾਲਿਆਂ ਨੂੰ ਵੀ ਨਹੀਂ ਪਤਾ
ਹਾਂਜੀ
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਹੁੰਦਾ, ਜਿਹੜੇ ਕਿਤਾਬੀ ਇਕੱਲੇ, ਕਿਉਂਕਿ ਜਿਹਦਾ ਗੁੰਗੇ ਦੀਆਂ ਰਮਜਾਂ ਗੁੰਗੇ ਦੀ ਮਾਂ ਹੀ ਜਾਣੇ,
ਉਹ ਕਹਿੰਦੀ ਮਾਂ ਹੀ ਜਾਣੇ। ਹਾਂ
ਹਾਂਜੀ,
ਜਿਹੜੀ ਕੁੱਖੋਂ ਮਾਂ ਨੇ ਬੱਚਾ ਨਹੀਂ ਜੰਮਿਆ ਉਹਨੂੰ ਮਮਤਾ ਦਾ ਕੀ ਪਤਾ।
ਕੀ ਪਤਾ। ਹਾਂਜੀ,
ਹੁਣ ਜਿਹੜੇ ਉਹ ਕਹਿੰਦੇ ਆ ਕੇ ਜੀ ਆਹ ਕਰਦੇ ਆ, ਕੋਠਿਆਂ ਤੇ ਰਾੜਾਂ ਲੈ ਕੇ ਖੜ ਜਾਂਦੇ, ਜਿਹੜੀ ਉਹਨਾਂ ਨੇ ਮੇਨ ਆ ਵੀ ਇਹਨਾਂ ਨੂੰ ਤੰਗ ਕਰਦੇ ਆ, ਬਹਿਣ ਨਹੀਂ ਦਿੰਦੇ, ਇਹ ਤਾਂ ਖੁੱਲ੍ਹਾ ਅਸਮਾਨ ਆ ਕਿੱਥੇ।
ਹਾਂ, ਨਹੀਂ ਝੂਠ ਆ ਜੀ, ਝੂਠ ਆ ਜੀ।
ਹਾਂ ਜੀ,
ਫਰ ਲੱਗਿਆ ਉਹਨੂੰ, ਫਰ ਉੱਡਣ ਵਾਲੀ ਚੀਜ਼ ਆ, ਉਹਨਾਂ ਨੂੰ ਛੱਡ ਦਿੰਦੇ ਆ, ਜਦੋਂ ਮਰਜ਼ੀ ਆ ਕੇ ਬਹਿ ਜਾਵੇ, ਭਲਾ 5 ਮਿੰਟਾਂ 'ਚ ਆ ਕੇ, ਚਾਹੇ 5 ਘੰਟਿਆਂ ਨੂੰ ਬੈਠੇ ਹੋ, ਤੇ ਉਹਦਾ ਤਾਂ ਕੋਈ ਡਿੱਕਾ ਹੀ ਨਹੀਂ, ਉਹਨਾਂ ਨੂੰ ਛੱਡ ਦੇਣਾ, ਉਹਨੇ ਬੈਠਾ ਰਿਹਾ, ਉੱਡ ਕੇ ਬਣਾ ਆਪਦੀ ਮਰਜ਼ੀ ਨਾਲ ਬਹਿਣਾ।
ਹਾਂ, ਕਿੰਨੇ ਕਲਾਕਾਰਾਂ ਨੇ ਕਬੂਤਰਬਾਜੀ ਦੀ, ਬੱਬੂ ਮਾਨ ਸਾਹਿਬ ਨੇ ਕਬੂਤਰਬਾਜੀ ਦੀ, ਹੋਰ ਕਿੰਨੇ ਕਲਾਕਾਰਾਂ ਨੇ
ਹਾਂਜੀ
ਕਿੰਨੇ ਗੀਤ, ਹਾਂ
ਕਬੂਤਰਬਾਜੀ ਦੀ
ਹਾਂਜੀ
ਗੀਤ ਕੱਢੇ।
ਪਹਿਲਾਂ ਸੁਨੇਹੇ ਪੱਤਰ ਵੀ ਕਬੂਤਰੀ ਦਿੰਦੇ ਰਹੇ ਆ, ਮੁਹੱਬਤ ਦੀਆਂ ਚਿੱਠੀਆਂ, ਕੋਈ ਸੁੱਖ ਦੁੱਖ ਜੋ ਵੀ ਆ।
ਹਾਂਜੀ ਹਾਂਜੀ ਹਾਂਜੀ। ਇਹ ਪਹਿਲਾਂ ਜੀ ਕਬੂਤਰਬਾਜੀ ਨਾ ਐਂ ਸਮਝਦੇ ਲੋਕ ਵੀ ਮਾੜੀ ਆ, ਵੀ ਇਹ ਬੱਕਰੀਆਂ ਭੇਡਾਂ ਵਾਲੇ ਰੱਖਦੇ ਆ ਕਬੂਤਰ, ਤੇ ਹੁਣ ਲੋਕਾਂ ਨੂੰ ਪਤਾ ਲੱਗਿਆ ਵੀ ਨਹੀਂ ਜੀ, ਇਹਦਾ ਸਾਰੇ ਪੰਜਾਬ ਨੂੰ ਸ਼ੌਂਕ ਆ ਕਬੂਤਰਬਾਜੀ ਦਾ।
ਹਾਂ ਹਾਂ, ਨਹੀਂ ਇਹਦਾ ਰਾਜੇ ਮਹਾਰਾਜਿਆਂ ਤੋਂ ਸ਼ੌਂਕ ਚੱਲਿਆ ਆਉਂਦਾ।
ਹਾਂ, ਇਹ ਚੱਲਦਾ ਆ ਜੀ। ਹਾਂਜੀ, ਪਹਿਲੀ ਗੱਲ ਸਾਡੇ ਇਹ ਨਾ ਗੁਜਰਾਤ ਮਹਿਕਮੇ ਚ ਆਉਂਦੇ ਨਹੀਂ, ਇਹ ਪਾਲਤੂ ਜਾਨਵਰ ਆ, ਇਹ ਬਾਹਰ ਨਹੀਂ ਰਹਿ ਸਕਦੇ ਖੁੱਲੇ ਬੰਦੇ ਤੋਂ ਬਿਨਾਂ। ਬੰਦਾ ਦਾਣਾ ਪਾਣੀ ਇਹ ਸਾਡੇ ਅਧੀਨ ਹੀ ਹੋ ਗਏ ਇਹ।
ਇਹ ਸੋਨੀ ਵੀਰ, ਜਦੋਂ ਕੋਈ ਰਾਜਨੇਤਾ ਆਉਂਦਾ, ਚਾਹੇ ਮੁੱਖ ਮੰਤਰੀ ਆ, ਪ੍ਰਧਾਨ ਮੰਤਰੀ ਆ, ਉਹਨਾਂ ਦੀ ਆਉਣ ਦੀ ਖੁਸ਼ੀ 'ਚ ਗੁਬਾਰੇ ਛੱਡੇ ਜਾਂਦੇ ਆ ਤੇ ਕਬੂਤਰ
ਹਾਂਜੀ। ਕਬੂਤਰ ਛੱਡੇ ਜਾਂਦੇ।
ਹਾਂਜੀ
ਹਾਂਜੀ ਹਾਂਜੀ,
ਮੁਹੱਬਤ ਦੇ ਬਈ ਆ
ਹਾਂ, ਪਹਿਲਾਂ ਤੋਂ ਪਹਿਲਾਂ ਨੂੰ।
ਸ਼ਾਂਤੀ ਦਾ ਪ੍ਰਤੀਕ ਨੇ ਜੀ।
ਹਾਂਜੀ, ਪਹਿਲਾਂ ਪਹਿਲਾਂ ਹੀ।
ਤਦੇ ਹੀ ਛੱਡਦੇ ਆ।
ਹਾਂਜੀ,
ਹਾਂਜੀ, ਆ ਜਿੰਨਾ ਇੱਥੇ ਮਤਲਬ ਆਪਣੀ ਦੁਨੀਆ ਪਬਲਿਕ ਖੜੀ ਆ, ਕਿਸੇ ਦਾ ਡੋਪ ਟੈਸਟ ਕਰਾਂ, ਕੋਈ ਨਸ਼ਾ, ਕੋਈ ਨਸ਼ੇ ਵਾਲਾ ਬੰਦਾ ਨਹੀਂ ਹੈਗਾ ਇੱਕ ਵੀ।
ਨਸ਼ੇ ਵਾਲਾ ਨਹੀਂ, ਉਹ ਚਿੱਟਾ ਪੀਣ ਵਾਲੇ ਨਹੀਂ ਹੈਗੇ।
ਅਸੀਂ ਕਬੂਤਰ ਨੂੰ ਕਿਵੇਂ ਨਸ਼ਾ ਦੇ ਦਾਂਗੇ?
ਨਸ਼ੇ ਕਬੂਤਰ ਵਾਲਾ, ਕਬੂਤਰ ਨੂੰ ਜੇ ਨਸ਼ਾ ਤੋਂ ਕਬੂਤਰ ਮਰ ਜੂ, ਗਰਮੀ ਦੇ ਵਿੱਚ ਨਸ਼ੇ ਵਾਲਾ ਕਿਵੇਂ ਉੱਡ ਜੂ ਜੀ? ਨਸ਼ੇ ਵਾਲਾ ਕਬੂਤਰ ਕਿਵੇਂ ਗਲਣਾ ਸੁੱਕੂ ਉਹਦਾ?
ਮਤਲਬ ਇੱਕ ਸਿੱਧਾ ਹਿਸਾਬ ਆ ਵੀ ਹਾਂ, ਬੀਪੀ ਵਧੂ ਉਹਦਾ ਨਾ, ਜੇ ਨਸ਼ਾ ਦੇਵਾਂਗੇ ਬੀਪੀ ਵਧੂਗਾ ਆਪਣੇ, ਤਾਈਓ ਚੱਕਰ ਬਣਨੇ ਆ।
ਬੰਦਾ ਆਪ ਬੰਦਾ ਫੀਮ ਖਾ ਲਵੇ, ਉਹਦਾ ਮੂੰਹ ਸੁੱਕਦਾ ਰਹਿੰਦਾ ਵਾ। ਹਾਂ
ਤੇ ਉੱਡਣਾ ਤਾਂ ਗਰਮੀ ਚ ਉਹਨੇ,
ਹਾਂਜੀ ਹਾਂ, ਗਰਮੀ ਦੇ ਵਿੱਚ ਨਹੀਂ ਨਸ਼ਾ ਲੱਗਦਾ ਕੋਈ।
ਗਰਮੀ 'ਚ।
ਇਹਦਾ ਨਹੀਂ ਕਿਸੇ ਨੇ ਦੇਖ ਲਿਆ ਕੋਈ ਦੁਸਰ ਤੇ ਗੁੜ ਦਿੰਦਾ, ਉਹ ਕਾਲਾ ਹੁੰਦਾ, ਗੁੜ ਹੁੰਦਾ, ਉਹ
ਉਹ ਗੁੜ ਹੁੰਦਾ
ਉਹ
ਗੁੜ ਦੇ ਵਿੱਚ ਹੁੰਦਾ, ਉਹ ਕਿਸੇ ਨੇ ਦੇਖਣਾ ਕਿ ਫੀਮ ਆ ਇਹ।
ਟੀਮ।
ਗਲਤ ਇਨਫੋਰਮੇਸ਼ਨ
ਹਾਂਜੀ
ਹਾਂਜੀ
ਚਲੇ ਗਈ,
ਹਾਂਜੀ
ਹਾਂਜੀ, ਉਹਨਾਂ ਦਾ ਵੀ ਨਾ ਉਹਦੇ ਨਾਲ ਕਿਸੇ ਨੇ ਗੁੜ ਕੱਢੀ ਖੜੇ ਸੀਗੇ, ਉਹ ਗੁੜ ਦਿੰਦੇ ਸੀਗੇ ਕਬੂਤਰ ਨੂੰ ਵੀ ਸਵੇਰੇ ਛੱਡਣਾ ਨੇ, ਕਿਉਂ ਉਹਦੇ ਨਾਲ ਪਾਣੀ ਵੱਧ ਪੀ ਲੈਂਦਾ ਕਬੂਤਰ ਗੁੜ ਨਾਲ।
ਕਿਉਂਕਿ ਹਜੇ ਸਵੇਰ ਦੇ 10 ਵੱਜਣੇ ਆ। ਇਹਨਾਂ ਨੇ ਬਾਕੀ ਮੈਨੇਜਮੈਂਟ ਨੇ ਸਾਰਾ ਅਰੇਂਜਮੈਂਟ, ਗੁਲਜ਼ਾਰ ਵੀਰ, ਸੋਨੀ ਵੀਰ, ਭਾਗ ਸਰ, ਬਰਾੜ ਸਾਹਿਬ, ਪੱਦੀ ਸਾਹਿਬ, ਸਰਪੰਚ ਸਾਹਿਬ, ਜਿਹੜੀ ਸਾਰੀ ਟੀਮ ਆ, ਸੋਨੀ ਵੀਰ, ਜੱਗਾ
ਹਾਂਜੀ,
ਹਾਂਜੀ ਹਾਂਜੀ
ਬਾਈ ਜੀ, ਉਸਤਾਦ ਜੀ ਤੇ ਸਾਰੇ ਪ੍ਰਬੰਧਕ, ਬੈਲ ਗੱਡੀਆਂ ਵਾਲੇ, ਘੋੜਿਆਂ ਵਾਲੇ, ਕਬੂਤਰਬਾਜ਼, ਮੁਰਗੇ ਵਾਲੇ, ਜਿੰਨੇ ਵੀ ਪੰਜਾਬ ਦੇ ਵਿਰਾਸਤੀ ਖੇਡਾਂ ਨੇ, ਅੱਜ ਲੁਧਿਆਣਾ ਜ਼ਿਲ੍ਹਾ ਪਿੰਡ ਭਨੋੜਾਂ ਦੇ ਵਿੱਚ ਗਿਣਤੀ ਤੋਂ ਬਾਹਰ ਹੋ ਜਾਣੀ ਆ।
ਹਾਂਜੀ
ਹੋ ਸਕਦਾ ਵੀ ਜਿੱਡੀ ਦੇਸ਼ ਦੇ ਪ੍ਰਧਾਨ ਮੰਤਰੀ ਦੀ ਰੈਲੀ ਹੁੰਦੀ ਆ, ਅੱਜ ਓਡਾ ਹੀ
ਹਾਂਜੀ
ਹਾਂ ਫਿੱਕੀ ਪਾ ਦਾਂਗੇ ਜੀ ਬਿਲਕੁਲ।
ਪ੍ਰੋਗਰਾਮ ਆਪ ਮਾਰੇ
ਹਾਂਜੀ ਹਾਂਜੀ।
ਹਾਂ, ਫਿੱਕੀ ਪੈ ਜੂਗੀ।
ਉਹ ਫਿੱਕੀ ਪੈ ਜੂ।
ਨੋ ਤਾਂ ਜੀ ਉਹਨਾਂ ਘੱਟ ਨਹੀਂ ਉਹ ਜਿੰਨਾ ਉਹਨਾਂ ਨੇ ਲਿਆਂਦੇ ਹੁੰਦੇ ਬੰਦੇ, ਸਾਡੇ ਲਿਆਂਦੇ ਨਹੀਂ, ਆਪ ਆਏ ਆ, ਆਪਦੇ
ਇਹ ਤਾਂ ਆਪ ਸਮਾਨ ਵੀ
ਆਪ ਆਏ ਨੇ।
ਕੋਲੋਂ ਖਰਚਾ ਕਰਕੇ ਆਏ ਆ।
ਕੋਈ ਕੇਲਿਆਂ ਦਾ ਟਰੱਕ ਭਰ ਕੇ ਲਿਆਇਆ, ਕੋਈ ਠੰਡਿਆਂ ਦਾ, ਕੋਈ
ਮੈਂ ਕਿਹਾ ਜੀ ਦੇਖੋ ਤਾਂ ਅਸੀਂ ਜਾ ਕੇ ਆਪਾਂ, ਹਾਂ
ਹਾਂ, ਜਾ ਕੇ ਤੁਸੀਂ ਬੰਦੇ ਦੇਖੋ, ਕੋਈ ਅਸੀਂ ਕਿਸੇ ਨੂੰ ਨਹੀਂ, ਆਪਦੇ ਕੋਲੋਂ ਕਿਰਾਇਆ ਖਰਚਾ ਕਿ ਲੋਕਾਂ ਨੇ ਆਪ ਗੱਡੀਆਂ ਕਰਾਈਆਂ ਤੇ ਸਾਨੂੰ ਕਿਸੇ ਨੇ ਕਿਹਾ ਨਹੀਂ ਵੀ ਤੁਸੀਂ ਸਾਨੂੰ ਬੱਸ ਕਰਾ ਦਿਓ, ਫਲਾਨਾ ਕਰਾ ਦਿਓ।
ਆਪਦੇ ਕੋਲੋਂ ਲਾਇਆ ਸਾਰਾ ਕੁਝ।
ਅਸੀਂ 6 ਬੱਸਾਂ ਕਰਾ ਕੇ ਦਿੱਤੀਆਂ ਇੱਧਰਲੇ ਸਾਈਡ ਹਨਾ, ਉਹ ਅਸੀਂ ਉਹਨਾਂ ਨੇ ਕਿਹਾ ਨਹੀਂ, ਅਸੀਂ ਆਪਦੇ ਵੱਲੋਂ ਕਰਾ ਕੇ ਦਿੱਤੀਆਂ।
ਕਰਾ ਕੇ ਦਿੱਤੀਆਂ ਨੇ।
ਹਾਂਜੀ
ਇਹ ਗੁਲਜ਼ਾਰ ਵੀਰ, ਸੋਨੀ ਵੀਰ, ਜਿਨ੍ਹਾਂ ਨੇ ਤੁਹਾਨੂੰ ਅੱਜ ਦੇ ਪ੍ਰੋਗਰਾਮ ਦੀ ਮੈਸੇਜ ਦਿੱਤੀ, ਸਟੇਜ ਤੇ ਕੰਟਰੋਲ ਰਹੂਗਾ
ਹਾਂਜੀ ਹਾਂਜੀ ਹਾਂਜੀ, ਪੂਰਾ ਸ਼ਾਂਤੀ ਆ ਇੱਥੇ।
ਦੇਖੋ ਜੀ, ਪਬਲਿਕ ਨੇ ਰੱਖਣਾ, ਇਹਨਾਂ ਦੇ ਇਕੱਠ ਹੋਇਆ, ਇਹਨਾਂ ਨੇ ਕੰਟਰੋਲ ਰੱਖਣਾ ਵਾ।
ਜਿੰਨੇ ਬੰਦੇ ਆਏ ਨਾ ਵੀਰੇ, ਆਪਣੇ ਆਪ ਨੂੰ ਸਾਰਿਆਂ ਨੂੰ ਇੱਕ ਦੂਜੇ ਨੂੰ ਤੁਸੀਂ ਸਾਂਭਣਾ ਸਾਰਿਆਂ ਨੂੰ, ਇਹ ਸਾਰਿਆਂ ਦਾ ਇਕੱਠ ਆਪਣਾ ਆਪਦਾ ਵਾ, ਕੋਈ ਹੁੱਲੜਬਾਜੀ ਨਾ ਮੇਰੇ ਭਰਾ ਕਰਿਓ ਹਨਾ, ਸਾਰੇ ਬੰਦੇ ਆਪ ਸਾਂਭ ਕੇ ਰੱਖਿਓ ਸਾਰਿਆਂ ਨੂੰ ਇੱਕ ਦੂਜੇ ਨੂੰ।
ਹਾਂਜੀ ਵਿੱਕੀ ਵੀਰ, ਆਪਾਂ ਤਾਂ ਇਹਨਾਂ ਨੂੰ ਪਬਲਿਕ ਨੂੰ ਓਏ ਵੀ ਨਹੀਂ ਕਹਿ ਸਕਦੇ, ਇਹਨਾਂ ਦੇ ਪੈਰਾਂ 'ਚ ਬਹਿ ਜਾਂਗੇ।
ਇਹਨਾਂ ਪੈਰਾ।
ਹਾਂਜੀ
ਤੇ ਉਧਰ ਵੀਰ ਚੀਨੇ ਹੋਣੀ ਲੱਗੇ ਹੋਏ ਆ ਤੇ ਸਾਰੇ ਟੀਮ ਨੂੰ,
ਹਾਂਜੀ,
ਹਾਂਜੀ ਹਾਂਜੀ,
ਕਿਉਂਕਿ
ਰਿਕੁਐਸਟ ਆ ਵੀ ਜਾ ਕੇ ਜੇ ਬੈਠਾਂਗੇ।
ਬਸ ਰੋਟੀ ਪਾਣੀ ਖਾ ਲਓ, ਰੋਟੀ ਪਾਣੀ ਖਾ ਖੂ ਕੇ ਤੁਸੀਂ ਸਾਰੇ ਆਪਾਂ ਇੱਥੇ ਮੂਹਰੇ ਹੋ ਜਾਓ, ਪਰ ਖੜਾ ਤਾਂ ਜਾਣਾ ਨਹੀਂ ਹੁਣ, ਬੰਦੇ ਹੋਰ ਆ ਜਾਣੇ ਆ, ਬੰਦੇ ਆਈ ਜਾਂਦੇ ਆ।
ਹਾਂ, ਆਪਾਂ 10 ਵਜੇ ਬੰਦ ਕਰ ਦੇਣਾ। ਹਾਂ, ਆਈ ਜਾਂਦੇ,
ਬਾਕੀ ਪੰਜਾਬ 'ਚ ਕਈ ਥਾਵਾਂ ਤੇ ਵਰਖਾ ਵੀ ਹੋ ਰਹੀ ਹੈ, ਪ੍ਰਮਾਤਮਾ ਦੀ ਇੱਥੇ ਕਿਰਪਾ ਵੀ ਹੈ
ਹਾਂਜੀ ਹਾਂਜੀ ਹਾਂਜੀ, ਤਾਂ ਵੀ ਨਹੀਂ ਜਾਂਦੇ ਬੰਦੇ ਸਾਡੇ,
ਇੱਥੇ ਵੀ ਹੋ ਜਾਵੇ ਤਾਂ ਵੀ ਕੋਈ ਚੱਕਰ ਨਹੀਂ, ਹੋ ਜਾਵੇ ਐਡਾ ਨਾ
ਜਾਣੀ,
ਇੱਥੇ ਹੀ ਨਹਾਉਣਗੇ।
ਖੜਾ ਦੇਵੇ, ਇੱਥੇ ਹੀ ਨਾਵਾਂਗੇ।
ਹਾਂ
ਹੋਰ ਦੱਸੋ
ਕਿਉਂਕਿ ਇਹ ਤਾਂ ਨੇ ਇਸ ਜਿਹੜੀਆਂ ਪੰਜਾਬ ਦੀਆਂ ਵਿਰਾਸਤੀ ਖੇਡਾਂ ਉਹਨਾਂ ਦੇ ਸੱਚੇ ਆਸ਼ਿਕ ਆ।
ਹਾਂਜੀ, ਸਾਨੂੰ ਅੱਜ
ਗੁਲਜ਼ਾਰ ਬਾਈ, ਤੂੰ ਤਾਂ ਮਿਕਸ ਜਿਹਾ ਵਿਚਾਲੇ ਆਸ਼ਕੀ ਤੇਰੀ ਪਾਸੇ ਹੋਰ ਵੀ ਚਲੇ ਜਾਂਦੀ ਆ।
ਵਿੱਕੀ ਬਾਈ? ਵਿੱਕੀ ਬਾਈ, ਇੱਕ ਗੱਲ ਧਿਆਨ ਨਾਲ ਸੁਣੋ। ਦੇਖੋ, ਜੇ ਕਿਤੇ ਪੁਲਿਸ ਆ ਜਾਂਦੀ ਆ, ਹੁਣ ਸਾਡੇ ਵਰਗੇ ਤੇ ਡੰਡਾ ਮਾਰੇ ਤਾਂ
ਹਾਂ ਹਾਂਜੀ,
ਸਹੀ ਗੱਲ ਆ, ਬੇਇੱਜ਼ਤੀ ਆਈ ਇੰਨੀ ਹੁੰਦੀ ਆ
ਸਾਡੇ ਜਵਾਕ ਵੀਡੀਓ ਦੇਖਣ ਬਾਹਰ ਬੈਠੇ ਵੀ ਆਹ ਕੀ ਤੁਸੀਂ ਕੰਮ ਕਰਨ ਲੱਗੇ ਹੋ। ਅਸੀਂ ਕਹਿੰਦੇ ਵੀ ਸਾਨੂੰ ਕੋਈ ਰੋਕ ਟੋਕ ਨਾ ਹੋਵੇ, ਨਾ ਹੀ ਅਸੀਂ ਕਿਸੇ ਪਿੰਡ ਜਾ ਕੇ ਇਹੋ ਜਿਹਾ ਕੋਈ ਗਲਤ ਕੰਮ ਕਰਦੇ ਆ ਵੀ ਜਿਹੜਾ ਕੋਈ ਸਾਨੂੰ ਲੋਕ ਮਾੜਾ ਕਹਿਣ।
ਬਸ।
ਮਾੜਾ ਕਹਿਣ,
ਹਾਂਜੀ,
ਭੈਣ ਭਾਈ, ਭੈਣ ਮਾਤਾ ਕਹਿ ਕੇ ਚੜ੍ਹਦੇ ਆ ਜੇ ਕਿਸੇ ਦੇ ਕੋਠੇ ਤੇ ਚੜ੍ਹਦੇ ਆ।
ਕਿਉਂਕਿ ਕਬੂਤਰਬਾਜ਼ ਦੀ
ਹਾਂ, ਉਹਨਾਂ ਨੂੰ
ਸਾਡੀ
ਅੱਖ ਅਸਮਾਨ ਚ ਹੁੰਦੀ ਆ, ਸਾਹਮਣੇ ਤਾਂ
ਮਤਲਬ ਹੀ ਨਹੀਂ ਇਹ ਚੀਜ਼ ਨਾਲ। ਹਾਂ
50-60% ਵੋਟ ਆ ਸਾਡੀ, ਸਾਡੇ ਕਬੂਤਰਾਂ ਵਾਲਿਆਂ ਦੀ।
ਕਬੂਤਰਾਂ ਵਾਲਿਆਂ ਦੀ।
ਸਾਡੇ ਬੰਦੇ ਨਾਲ ਜੁੜੇ, ਕੱਲੇ ਕੱਲੇ ਬੰਦੇ ਨਾਲ। ਸਾਡੇ ਚਾਰ ਚਾਰ ਬੰਦੇ ਕੰਮ ਤੇ ਰੱਖੇ ਆ।
ਯਾਨੀ ਤਖਤਾ ਪਲਟਣ ਵਾਲੀ ਗੱਲ।
ਹਾਂਜੀ, ਚਾਰ ਚਾਰ ਬੰਦੇ ਸਾਡੇ ਕੰਮ ਤੇ ਰੱਖੇ, ਉਹਨਾਂ ਦੇ ਘਰ ਦੀਆਂ ਵੋਟਾਂ ਲਾ ਲਓ।
ਨਹੀਂ, ਅੱਜ ਤਾਂ ਕੱਲੇ ਕਬੂਤਰ, ਅੱਜ ਤਾਂ ਸਾਰਾ ਹੀ ਪੰਜਾਬ ਇਕੱਠਾ ਹੋ ਗਿਆ।
ਹਾਂ, ਹਰੇਕ ਕਬੂਤਰ ਦੇ
ਹਾਂਜੀ ਬਿਲਕੁਲ।
ਇਹ
ਮਗਰ, ਬੰਦੇ ਦੇ ਮਗਰ, ਇੱਕ ਇੱਕ ਦੇ ਮਗਰ 2-200 3-300 ਵੋਟ ਆ।
ਨਹੀਂ, ਐ ਤਾਂ ਤੁਹਾਡੇ ਮਗਰ ਵੱਧ ਵੀ, ਤੇਰੀਆਂ ਤਾਂ ਗੁਪਤ ਵੋਟਾਂ ਵੀ ਬਹੁਤ ਆ ਬਾਈ ਇੱਥੇ ਵੀ।
ਨਹੀਂ, ਵੋਟ
ਇਹ ਹੱਸਿਆ ਬਸ।
ਨਹੀਂ ਨਹੀਂ, ਗੁਪਤ ਤਾਂ ਕਾਹਦੀਆਂ, ਸਾਰੀਆਂ ਸਾਹਮਣੇ ਹੀ ਆ।
ਹਾਂ, ਨਹੀਂ, ਕੁਝ ਗੁਪਤ ਵੀ ਆ।
ਨਹੀਂ ਨਹੀਂ, ਉਹ ਤੇਰੀਆਂ ਵਾ, ਤੂੰ ਖੋਲਦਾ ਵਾ।
ਚਲੋ ਹੁਣ,
ਕਿਉਂਕਿ ਹੁਣ ਹਾਸੇ ਮਜ਼ਾਕ ਦਾ ਸਮਾਂ ਨਹੀਂ।
ਚਲੋ ਹੁਣ।
ਗੁਲਜ਼ਾਰ ਬਾਈ ਇਹਨਾਂ ਨੇ ਇੱਕ ਵਾਰੀ ਤਾੜੀਆਂ, ਮੈਂ ਹੁਣ ਸਾਰੇ ਸਟੇਜ ਤੇ ਚਲੇ ਚੱਲੋ।
ਹਾਂਜੀ ਹਾਂਜੀ,
ਹਾਂ ਅਮੋਰ ਬਾਈ,
ਅੱਛਾ, ਇੱਕ ਮਿੰਟ, ਐਤਕੀ ਫੇਰ ਪਹਿਲਾਂ ਪਾਤੀਆਂ।
ਹਾਂ ਪੂਰੀਆਂ
ਆਓ
ਹਾਂ ਵਧੀਆ।
ਝਾੜੂ ਵਾਲਾ ਬਾਬਾ ਵੱਜਣ ਲੱਗ ਗਿਆ ਹੁਣ।
ਬਾਈ ਉਸਤਾਦ ਜੀ, ਇਹਨਾਂ ਦਾ ਵੀ ਕੋਈ ਝਾੜਾ ਕਰ ਦੋ।
ਕਿੰਨਾ ਦਾ
ਆਹ ਬਾਈ ਖੜੇ ਆ ਗੁਲਜ਼ਾਰ ਹੋਣੀ।
ਇਹਨਾਂ ਦਾ ਮੈਂ ਕੀ ਕਰਾਂ, ਮੈਂ ਕੀ ਕਰਾਂ ਮੈਂ ਇਹਨਾਂ ਦਾ ਦੱਸ।
ਹਾਏ, ਟਾਇਰ ਟੂਰੀ ਪੱਲੇ ਰਹਿ ਜਵੇ।
ਨਹੀਂ, ਬਥੇਰਾ ਕੁਛ ਹੈ ਇਹਦੇ ਕੋਲ।
ਅੱਛਾ ਮੋਰ ਬਾਈ ਜੀ, ਅੱਜ ਕੀ ਲੋੜ ਪੈ ਗਈ ਆ ਇਕੱਠ ਕਰਨ ਦੀ?
ਇਕੱਠ ਦੀ ਹੁਣ ਸਾਰਿਆਂ ਨੂੰ ਪਤਾ ਹੀ ਹੈ, ਜੇ ਕਬੂਤਰਬਾਜੀ ਬੰਦ ਹੋਈ ਤਾਂ ਇਹ ਇਕੱਠ ਹੋਇਆ ਜੀ।
ਤਾਂ ਹੋਇਆ, ਪਰ ਸਰਕਾਰ ਨੇ ਜਦੇ ਨੋਟੀਫਿਕੇਸ਼ਨ ਵਾਪਸ ਕਰਤਾ
ਹਾਂ ਹਾਂ, ਵੋਟ ਬਹੁਤ ਹੈ ਕਬੂਤਰਾਂ ਵਾਲਿਆਂ ਦੀ, ਕਬੂਤਰਾਂ ਵਾਲਿਆਂ ਦੀ ਵੋਟ ਬਹੁਤ ਹੈ।
ਕਬੂਤਰ ਵਾਲਿਆਂ ਦੀ। ਅੱਛਾ,
ਬੰਦੇ ਬਹੁਤ ਜੁੜੇ ਆ, ਜਿਵੇਂ ਹੁਣ ਮੈਂ ਆ, ਮੇਰੇ ਨਾਲ 10 ਬੰਦੇ ਜੁੜੇ ਹੋਏ ਆ।
10 ਨਹੀਂ, ਤੁਹਾਡੇ ਨਾਲ ਤਾਂ 1000 ਤੇ 10,000।
ਨਹੀਂ 10 ਜਿਹੜਾ ਨਾ ਮੈਂ ਰੁਜ਼ਗਾਰ ਤਨਖਾਹਾਂ ਤੇ ਰੱਖੇ ਆ ਮੇਰੇ ਨਾਲ, ਉਹਨਾਂ ਦਾ ਘਰ ਚੱਲਦਾ ਸਾਡੇ ਸਿਰੋਂ ਕਿਸ ਤਨਖਾਹ।
ਠੀਕ ਆ, ਇੱਕ ਵਾਰੀ ਜਕਾਰਾ ਬੁਲਾ ਦਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹ ਅੱਜ ਪੰਜਾਬ ਦੀ ਵਿਰਾਸਤ, ਕਿਉਂਕਿ ਸਾਰਾ ਮਾਹੌਲ ਇੱਥੇ ਬਣ ਚੱਲਿਆ ਵਾ, ਸਟੇਜ ਤੇ ਵੀ ਜਾਣਾ। ਮੋਰ ਬਾਈ, ਕੀ ਅੱਜ ਦਾ ਸੁਨੇਹਾ ਦੇਣਾ ਚਾਹੋਗੇ ਕਬੂਤਰਬਾਜੀ ਦੇ? ਪ੍ਰਦੇਸ਼ਾਂ 'ਚ ਵੀ ਬੈਠੇ ਆ ਤੇ ਇੱਥੇ ਵੀ ਬੈਠੇ ਆ, ਤੇ ਸਰਕਾਰਾਂ ਨੂੰ
ਸਰਕਾਰਾਂ ਨੂੰ ਇਹੀ ਸੁਨੇਹਾ ਵੀ ਯਾਰ ਕਬੂਤਰਬਾਜੀ ਨੂੰ ਰੋਕਿਆ ਨਾ ਜਾਵੇ, ਆ ਪੁਲਿਸ ਤੰਗ ਕਰਦੀ ਹੈ, ਇਹ ਕੰਮ ਨਾ ਹੋਵੇ ਸਾਡੇ ਨਾਲ, ਤੇ ਸਾਡੀ ਕਬੂਤਰਬਾਜੀ ਖੁੱਲੀ ਡੁੱਲੀ ਚੱਲਣ ਦੇ।
ਖੁੱਲੀ ਡੁੱਲੀ, ਬਾਕੀ ਵੀ ਵਿਰਾਸਤੀ ਗੇਮਾਂ ਸਾਰੀਆਂ ਚੱਲਣ।
ਹਾਂ, ਬਾਕੀ ਵਿਰਾਸਤੀ ਗੇਮਾਂ ਨੇ ਇਹ, ਹਾਂ ਵਿਰਾਸਤੀ ਗੇਮਾਂ, ਇਹਦੇ 'ਚ ਕੋਈ ਸ਼ੱਕ ਨਹੀਂਗਾ। ਨਸ਼ੇ ਤੋਂ ਜਿਹੜਾ ਕਬੂਤਰਬਾਜ਼ ਹੈ ਦੂਰ ਰਹਿੰਦਾ ਹੈ, ਕਿਉਂ ਉਹਨੂੰ ਤਾਂ ਆਹੀ ਨਸ਼ਾ ਕਬੂਤਰਬਾਜੀ ਦਾ ਨਸ਼ਾ।
ਉਹਨੂੰ ਤਾਂ ਆਹੀ ਨਸ਼ਾ ਵਾ ਕਬੂਤਰਬਾਜੀ ਦਾ, ਕਬੂਤਰਬਾਜੀ ਦਾ।
ਹਾਂ ਉਹ ਠੀਕ ਹੈ ਬਾਈ,
ਤੇ ਆ 2025 ਬੱਲੇ ਬੱਲੇ ਰਿਹਾ ਜੇਠਾੜ।
ਜਮਾਂ ਬੱਲੇ ਬੱਲੇ, ਓਕੇ Okay okay.
ਗਾਹਾਂ ਗੱਲਾਂ ਬਾਤਾਂ ਕਰਦੇ ਆ। ਕਿੰਨੇ ਟਰੈਕਟਰ ਜਿੱਤ ਗਏ ਐਤਕੀ?
ਐਤਕੀ ਦੋ।
ਦੋ ਜਿੱਤੇ ਆ ਤੇ ਤੀਜੇ ਦੀ ਤਿਆਰੀ ਸੀਗੀ।
ਹਾਂ ਹਾਂ, ਚਲੋ ਕੋਈ ਗੱਲ ਨਹੀਂ।
ਚਲੋ ਚਲੋ, ਗੁਰੂ ਮਹਾਰਾਜ ਕਿਰਪਾ ਕਰੇ।
ਹਾਂ।
ਤੇ ਹੁਣ ਆਪਾਂ ਸਾਰੇ ਸਟੇਜ ਤੇ ਚਲੇ ਚਲੋ। ਬਹੁਤ ਬਹੁਤ ਧੰਨਵਾਦ। ਇਹ ਸਾਰੇ ਉਸਤਾਦ ਲੋਕ ਆ।